ਇਹ ਕਰੀਬ ਅਸੀਂ 10 ਕਰੋੜ ਦੇ ਆਸ-ਪਾਸ ਦੀ ਜਿਹੜੀ ਇਹ ਫੇਕ ਕਰੰਸੀ ਫੜੀ ਹੈ ਇਸ ਦੇ ਨਾਲ ਕੁਝ 올ਡ ਜਿਹੜੀ ਕਰੰਸੀ ਨੋਟ ਸੀਗੇ 2000 ਦੇ 500 500 ਦੇ ਜਿਹੜੇ オリジナル ਵੀ ਸੀਗੇ ਜਿਹੜੇ ਬੈਨ ਹੋ ਚੁੱਕੇ ਨੇ 2000 ਦੇ ਜਿਹੜੇ ਨੋਟ ਹੈ ਉਹ ਆਲਰੇਡੀ ਆਊਟ ਆਫ ਮਤਲਬ ਜਿਹੜੇ ਹੈਗੇ ਚਲਣੋਂ ਤੋਂ ਬਾਹਰ ਨੇ ਉਹ ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ ਇੱਕ ਇਹਨਾਂ ਨੇ ਕਲਾਉਡ ਸੈਂਡ ਕਰਕੇ ਇੱਕ ਜਿਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ ਹੈ ਜੀ ਤੇ ਉੱਥੇ ਪਹਿਲਾਂ ਇਹ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ ਉੱਥੇ ਆਪਣੇ ਆਫਿਸ ਦੀ ਜਗਾਹ ਚੋਂ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ ਕਿ ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ ਇਹ ਬੜੇ ਸ਼ਾਨੋ ਸ਼ੌਕਤ ਨਾਲ ਜਿਹੜੇ ਬੰਦੇ ਹੈਗੇ ਰਹਿੰਦੇ ਸੀਗੇ ਮੋਟੀਆਂ-ਮੋਟੀਆਂ ਚੈਨੀਆਂ ਸੋਨੇ ਦੇ ਕੜੇ ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਮਤਲਬ ਪ੍ਰਭਾਵਿਤ ਕਰਦੇ ਸੀਗੇ ਜੀ ਦਿਖਾ ਕੇ ਫਿਰ ਆਪਣੀ ਜਿਹੜੀ ਕਲਾਊਡ ਜਿਹੜੀ ਕਲਾਊਡ ਸੈਂਟ ਕੰਪਨੀ ਹੈ ਜਿਹੜੀ ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈ ਕੀ ਹੈ ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਉਹ ਜੋ ਕਿ ਇਲਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਦੇ ਵਿਸ਼ਵਾਸ ਹੋ ਜਾਂਦਾ ਸੀਗਾ ਫਿਰ ਇਹ ਨਾ ਬੰਦਿਆਂ ਨੂੰ ਲੈ ਜਾ ਕੇ ਗੱਡੀ ਵਿੱਚ ਜਿਵੇਂ ਸਾਡਾ ਜਿਹੜਾ ਮੁੰਦੇ ਮੁਕਦਮਾ ਹੈ ਸਾਗਰਗੋੜ ਹੈ ਇਸ ਨੂੰ ਇਹ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ ਗੱਡੀ ਦੀ ਡਿੱਕੀ ਜਿੱਥੇ ਆਪਣੀ ਘੱਗਰ ਦਰਿਆ ਹੈ ਉੱਥੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਥੇ ਦਿਖਾਇਆ ਇਹਨਾਂ ਨੇ ਗੱਡੀ ਖੋਲ ਕੇ ਦਿਖਾਈ ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ ਜੋ ਕੱਲ ਸਾਨੂੰ ਪਤਾ ਲੱਗਿਆ ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ ਸਿਰਫ ਜੋ ਇਹਨਾਂ ਦੀ ਮੋਡਰਨ ਸੁਪਰੀਂਡੀ ਹੈ ਉੱਪਰ ਵਾਲਾ ਜਿਹੜਾ ਨੋਟ ਹੁੰਦੇ ਸੀਗੇ ओरिजिनल ਹੁੰਦੇ ਸੀਗੇ ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ ਤੇ ਇਹ ਕਾਫੀ ਬਰੀ ਡਿਗਰੀ ਤੁਹਾਨੂੰ ਦਿਖਾਉਂਦੇ ਸੀਗੇ ਇਹਨਾਂ ਨੂੰ ਦੱਸ ਦੱਸਦੇ ਕਿ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ 1000 ਕਰੋੜ ਰੁਪਏ ਪਿਆ ਹੈ ਜੋ ਕਿ ਅਸੀਂ ਇਕੱਲੇ ਇਹਨਾਂ ਨੂੰ ਆਰਬੀਆਈ ਵਿੱਚ ਜਮਾਨੀ ਕਰਵਾ ਸਕਦੇ ਅਸੀਂ ਤੁਹਾਡੇ ਰਾਹੀਂ ਤੁਹਾਡੇ ਵਰਗੇ ਜਿਹੜੇ ਸਾਡੇ ਤੋਂ ਮਤਲਬ ਗੁੱਡ ਫੇਥ ਦੇ ਬੰਦੇ ਨੇ ਉਹਨਾਂ ਦਾ ਹੀ ਅਸੀਂ ਇਹਨਾਂ ਨੂੰ ਮਤਲਬ ਆਰਬੀਆਈ ਜਾਂ ਬੈਂਕ ਵਿੱਚ ਜਮਾ ਕਰਵਾ ਸਕਦੇ ਹਾਂ ਜਿਸ ਤੇ ਇਹ ਬੋਲੇ ਬਾਲੇ ਲੋਕਾਂ ਨਾਲ ਮਤਲਬ ਠੱਗੀ ਦਸਕਾਰ ਬਣਾਉਣ ਵਾਸਤੇ ਉਹਨਾਂ ਨੂੰ ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜਿਵੇਂ ਸਾਡਾ ਜਿਹੜਾ ਮਉਦੀਮ ਖਿਦਮਾ ਸਾਗਰਗੋੜ ਇਸ ਤੋਂ ਵੀ 40 ਲੱਖ ਰੁਪਏ ਲੈ ਲਏ ਸੀਗੇ ਇਸ ਨੂੰ 80 ਲੱਖ ਰੁਪਏ ਦੇ 2-2000 ਦੇ ਨੋਟ ਦੇਣੇ ਸੀਗੇ ਜਦਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਹਨੂੰ ਦਿਖਾਤੇ ਸੀਗੇ ਪਹਿਲਾਂ ਲੇਕਿਨ ਦਿੱਤੇ ਨਹੀਂ ਸੀਗੇ ਕੱਲ ਦੀ ਜਿਹੜੀ ਗੱਲ ਹੈਗੀ ਹੈ ਕੱਲ ਇਸ ਨੂੰ ਦਾ ਇੱਕ ਹੋਰ ਦੋਸਤ ਹੈ ਉਦੇ ਨਾਲ ਵੀ ਇਸੇ ਤਰੀਕੇ ਨਾਲ ਹੀ ਟੱਗੀ ਇਹਨਾਂ ਨੇ 60 ਲੱਖ ਰੁਪਏ ਦੀ ਮਾਰ ਲਈ ਸੀਗੀ ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਆ ਜੋ ਇਹ ਵੀਡੀਓ ਬਣਾ ਬਣਾ ਕੇ ਵੇਚਦੇ ਫੋਨਾਂ ਤੇ ਔਰ ਦਿਖਾਉਂਦੇ ਨੇ ਉਸ ਤਰੀਕੇ ਨਾਲ ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਫੇਕ ਹੈ ਫਿਰ ਕੱਲ ਇਸ ਨੂੰ ਪਤਾ ਲੱਗਿਆ ਸੀਗਾ ਵੀ ਇਸੇ ਇਲਾਕੇ ਵਿੱਚ ਜੀਰਕਪੁਰ ਡੇਰਾ ਬਸੀਆ ਫਿਰ ਲਾਲੂਡ ਦੇ ਏਰੀਆ ਵਿੱਚ ਇਹ ਸਰਕਰਮ ਹੈਗੇ ਆ ਕਿਸੇ ਨਾ ਕਿਸੇ ਨੂੰ ਇਹ ਕਰੰਸੀ ਨੋਟ ਦਿਖਾਣਗੇ ਜਿਸ ਤੇ ਆਧਾਰ ਤੇ ਸਾਡੀ ਟੀਮ ਨੇ ਨਾਕਾਬੰਦੀ ਕਰਕੇ ਇਹਨਾਂ ਦੀ ਸੂਲ ਲੈ ਕੇ ਇਹਨਾਂ ਨੂੰ ਮਲਬਨਾਕੇ ਦੇ ਰੋਕ ਲਿਆ ਤੇ ਇਹਨਾਂ ਦੀ ਗੱਡੀ ਵਿੱਚੋਂ ਜਿਹੜਾ ਇਹ ਕੈਸ ਹੈਗਾ ਜਿਹੜਾ 10 ਕਰੋੜ ਰੁਪਏ ਦੇ ਕਰੀਬ ਇਹ ਬਰਾਮਦ ਕੀਤਾ ਹੈ ਸਰ ਇਹ ਕਿੰਨੇ ਪੜੇ ਹੋਏ ਹੈਗੇ ਤੇ ਇਹਨਾਂ ਦੇ ਇਹ ਅਜੇ ਅੱਜ ਆਜੀ ਅਸੀਂ ਕਾਫੀ ਕਰੰਸੀ ਸੀਗੀ ਦੀ ਉਸ ਦੀ ਗਿਣਤੀ ਕੀਤੀ ਹੈ ਦੋ ਬੰਦੇ ਫੜੇ ਨੇ ਜੀ ਇੱਕ ਦਾ ਨਾਮ ਹੈਗਾ ਗੁਰਦੀ ਪੁੱਤਰ ਜਗਨਨਾਥ ਵਾਸੀ ਗੁਰਦੋਇਬਨਗਰ ਖੇਤਰ ਦੂਸਰੇ ਹੈਗੇ ਸਚਿਨ ਕੁਮਾਰ ਪੁੱਤਰ ਕਸ਼ਮੀਰੀ ਲਾਲ ਵਾਸੀ ਬਰਤਨਗਰ ਬਰਤਨਗਰ ਪਹੇਵਾ ਜਿਹੜੇ 2000 ਦੇ ਜਿਹੜੇ ਨੋਟਸ ਸੀ ओरिजिनल ਸੀ ਕਿ ਡੁਪਲੀਕੇਟ ਇਹਨਾਂ ਵਿੱਚ ਲਗਭਗ ਜਿਹੜੇ ਨੋਟਸ ਸੀਗੇ ਉਹ ਡੁਪਲੀਕੇਟ ਸੀਗੇ ਜੀ ਉਹਨਾਂ ਨੂੰ ਛਿਪਾਉਣ ਵਾਸਤੇ ਉਹਨਾਂ ਦੇ ਉੱਪਰ ਜਿਹੜੇ ਨੋਟਸ ਸੀਗੇ ਰੱਖਦੇ ਸੀਗੇ ਉਹ ਅਸਲੀ ਰੱਖਦੇ ਸੀਗੇ ਦੋ 2000 ਦੇ ਜਿਵੇਂ ਹੈਗੇ ਆ ਜੋ ਪੁਰਾਣੇ ਨੋਟਸ ਸੀਗੇ ਜਿਹੜੇ ਚਲਨ ਵਿੱਚ ਸੀਗੇ ਪਹਿਲਾਂ ਆਪਣੇ ਉਹਨਾਂ ਨੂੰ ਉੱਪਰ ਰੱਖ ਲੈਂਦੇ ਸੀਗੇ ਥੱਲੇ ਗੱਤੀ ਵਿੱਚ ਜਿਹੜੇ ਹੈਗੇ ਆ ਗੱਡੀ ਵਿੱਚ ਰੱਖਦੇ ਸੀਗੇ ਉਹ ਉੱਪਰ ਰਬੜ ਬੈਂਡ ਲਾ ਕੇ ਤੇ ਥੱਲੇ ਮਤਲਬ ਇੱਕ ਫੇਕ ਕਰੰਸੀ ਨੋਟ ਰੱਖਦੇ ਸੀਗੇ ਉੱਪਰ ਉਹ ਜਿੰਨੇ ਲੱਗਦੇ ਸੀ ਪਹਿਲਾਂ ਇਸੇ ਪਹਿਲਾਂ ਵੀ ਕੋਈ ਉਹਨੇ ਇਸ ਤਰ੍ਹਾਂ ਦੀ ਧੰਗੀ ਇਸ ਤੋਂ ਪਹਿਲਾਂ ਅੱਜ ਸਾਨੂੰ ਪਤਾ ਲੱਗਿਆ ਜੀ ਜਦੋਂ ਡਿਊਰਿੰਗ ਇਨਟੈਰੋਗੇਸ਼ਨ ਯਾਰ ਜਿਵੇਂ ਲੋਕੀ ਆ ਰਹੇ ਨੇ ਜੀ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਹੈ ਵੀ ਐਦਾਂ ਕਰਕੇ ਬੰਦੇ ਫੜੇ ਨੇ ਲੋਕੀ ਆ ਕੇ ਸਾਨੂੰ ਦੱਸ ਰਹੇ ਨੇ ਜੀ ਜਿਵੇਂ ਇੱਕ ਲੇਡੀ ਇੱਕ ਬੰਦਾ ਹੋਰ ਆਇਆ ਸਾਡੇ ਕੋਲ ਉਹਨਾਂ ਨੇ ਵੀ ਆ ਕੇ ਦੱਸਿਆ ਵੀ ਸਾਡੇ ਨਾਲ ਵੀ ਇਸਨੇ ਇੱਕ ਲੇਡੀ ਆਈ ਹੈ ਉਸਨੇ ਦੱਸਿਆ ਵੀ 15 ਲੱਖ ਰੁਪਏ ਦੀ ਠੱਗੀ ਮਾਰ ਲਈ ਸੀਗੀ 2 ਲੱਖ ਰੁਪਏ ਇਸ ਦੇ ਖਾਤੇ ਵਿੱਚ ਗਏ ਸੀਗੇ ਤੇ ਬਾਕੀ ਇਹ ਹੈ ਨਾ ਜਿਆਦਾਤਰ ਕੈਸ਼ ਲੈਂਦੇ ਸੀਗੇ ਕੈਸ਼ ਲੈ ਕੇ ਫਸਾਉਂਦੇ ਸੀਗੇ ਬੰਦੇ ਨੂੰ ਵੀ ਇਹਨਾਂ ਦੇ ਕੋਲ ਕੋਈ ਸਬੂਤ ਵੀ ਨਾ ਰਵੇ ਇਤਨੇ ਲੰਬੇ ਸਮੇਂ ਸਤ ਚੱਲ ਰਿਹਾ ਹੈ ਇਹ ਕਾਰੋਬਾਰ ਇਹਨਾਂ ਦਾ ਕਰੀਬ ਜੋ ਸਾਨੂੰ ਪਤਾ ਲੱਗਿਆ ਹੈ ਕਰੀਬ 1.5 ਸਾਲ ਤੋਂ ਮਤਲਬ ਜੋ ਪਤਾ ਲੱਗਿਆ ਹੈ ਇੱਕ ਮੁਕਦਮੇ ਬਾਰੇ ਪਤਾ ਲੱਗਿਆ ਹੈ ਇੱਕ ਤੋਂ ਇੱਥੇ ਜਿਹੜਾ ਹੈਗਾ ਫੇਸਵੰਦ ਦਾ ਮੁਕਦਮਾ ਹੈ ਇੱਕ ਆਪਣੇ ਚਾਰ ਫੇਸ ਦੇ ਦੁਕਾਨਦਾਰ ਨਾਲ ਇਹਨਾਂ ਨੇ 7 ਕਰੋੜ ਦੀ ਠੱਗੀ ਮਾਰ ਲਈ ਸੀਗੀ ਇਸੇ ਤਰੀਕੇ ਨਾਲ 248 ਬਟਾ 25 ਮੁਕਦਮਾ ਹੈ ਫੇਸ 1 ਦਾ ਜਿਹੜਾ ਆਫਿਸ ਹੈ ਉਹ ਕਿਸ ਚੀਜ਼ ਦਾ ਸੀਗਾ ਸਰ ਕੁਝ ਇਹ ਇਹ ਜਿਹੜਾ ਆਫਿਸ ਹੈ ਕਲਾਊਡ ਸੈਂਡ ਕਰਕੇ ਇੱਕ ਇਹਨਾਂ ਨੇ ਇੱਕ ਆਫਿਸ ਖੋਲਿਆ ਹੋਇਆ ਹੈ ਜਿੱਥੇ ਇਹ ਦੱਸਦੇ ਆ ਲੋਕਾਂ ਨੂੰ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਟੋਰੇਜ ਦੀ ਲੋਡ ਪੈਣੀ ਹਰ ਇੱਕ ਬੰਦੇ ਨੂੰ ਜਿਸ ਤਰ੍ਹਾਂ ਕਲਾਊਡ ਕਲਾਊਡ ਹੈ ਜਿਸ ਤਰ੍ਹਾਂ ਕਲਾਊਡ ਤੇ ਆਪਾਂ ਡਾਟਾ ਸਟੋਰ ਕਰਦੇ ਆ ਹਾਂ ਹਾਂ ਕਲਾਉਡ ਬੈਂਡ ਕਰਕੇ ਕੰਪਨੀ ਕੋ ਲਏ ਨਾ ਨੇ ਉਹ ਕਹਿੰਦੇ ਵੀ ਅਸੀਂ ਇਹ ਨਾ ਲੋਕਾਂ ਨੂੰ ਆਨਲਾਈਨ ਸਟੋਰੇਜ ਦੀ ਫੈਸਿਲਿਟੀਆਂ ਦੇਵਾਂਗੇ ਜਿਵੇਂ ਆਪਾਂ ਨੂੰ ਫੋਨ ਵਿੱਚ ਆਪਾਂ ਰੱਖਦੇ ਆ ਆਪਾਂ ਕਲਾਉਡ ਵਿੱਚ ਜਾ ਕੇ ਸੇਵ ਕਰਦੇ ਆ ਇਸੇ ਤਰੀਕੇ ਨਾਲ ਇਹਨਾਂ ਦੇ ਹਾਂ ਡਾਟਾ ਸਟੋਰੇਜ ਵਾਸਤੇ ਪੂਰਾ ਆਫਿਸ ਦਾ ਦਾ ਓਨਰ ਕੌਣ ਹੈ ਇਹ ਚੀਜ਼ ਤੇ ਇਨਵੈਸਟੀਗੇਸ਼ਨ ਦਾ ਇਸ਼ਾਰਾ ਜੀ ਹੁਣ ਅਸੀਂ ਪਤਾ ਕਰਾਂਗੇ ਅਸੀਂ ਤਾਂ ਇਹਨਾਂ ਨੂੰ ਫੜਿਆ ਹੈ ਰਿਮਾਰਕ ਵਿਲੇ ਹੈ ਸਾਨੂੰ ਇਹ ਨਾ ਦਾ 4 ਦਿਨ ਦਾ ਰਿਮਾਂਡ ਮਿਲਿਆ ਜੀ ਸਾਇਰ ਨਗਲੀ ਨੋਟ ਆਪ ਛਾਪਦੇ ਸੀ ਕਿਤੇ ਹੋਰ ਅੱਗੇ ਉਹ ਲੈ ਕੇ ਤੁਹਾਨੂੰ ਇਹ ਤੋਂ ਦੀ ਕਨਸੀਲਮੈਂਟ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਉੱਪਰ ਜਿਹੜੇ ਅਸਲੀ ਨੋਟ ਸੀਗੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਹੁਣ ਅਸੀਂ ਕੰਮ ਕਰਾਂਗੇ ਪਤਾ ਯਾਨੀ ਕਿ ਹੋਰ ਕਵਰੀ ਹੋ ਸਕਦੀ ਹੈ ਇਨਵੈਸਟੀਗੇਸ਼ਨ ਚੱਲੂ ਹੈ ਜੀ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ ਇਹਦੀ ਕਿੰਨੀ ਰਿਕਵਰੀਆਂ ਸੰਭਾਵਿਤ ਹੈ ਫਾਜ਼ੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਜੀ ਇਹ ਕਿਸੇ ਜਿਹੜੇ ਕਿਹੜੇ ਕਿਹੜੀ ਜਗ੍ਹਾ ਤੇ ਇਹਨੂੰ ਅਪਗ੍ਰੇਡ ਕਰਦੇ ਸੀ ਮਤਲਬ ਜਿਹੜੇ ਕਿਹੜੇ ਬੰਦੇ ਨੇ ਟਾਰਗੇਟ ਕਿੰਨੇ ਬੰਦੇ ਇਹ ਇਹ ਹੈ ਨਾ ਜੀ ਆਪਣਾ ਕੀ ਕਹਿੰਦੇ ਆਫਿਸ ਦਿਖਾਉਂਦੇ ਸੀਗੇ ਪਹਿਲਾਂ ਲੋਕਾਂ ਨੂੰ ਵਿਸ਼ਵਾਸ ਵੀ ਚ ਲੈਂਦੇ ਸੀਗੇ ਕਾਫੀ ਵੱਡਾ ਆਫਿਸ ਸੀਗਾ ਜੀ ਇਹਨਾਂ ਦਾ ਜਿਹੜਾ ਲਾਈਫ ਸਟਾਈਲ ਸੀਗਾ ਉਹ ਬੜਾ ਲੈਵਿਸ ਜਿਹੜਾ ਹੈਗਾ ਉਹ ਉਹ ਲਾਈਫ ਸਟਾਈਲ ਸੀਗਾ ਮੋਟੀ ਮੋਟੀਆਂ ਸੋਨੇ ਦੀ ਚੈਨ ਨਹੀਂ ਜਿਵੇਂ ਕੜੇ ਹੋਗੇ ਜੀ ਆਫਿਸ ਤਾਂ ਬੜਾ ਵਧੀਆ ਵੱਡਾ ਸਪੇਸ਼ੀਅਸ ਆਫਿਸ ਜਿਹੜਾ ਹੈਗਾ ਉਹ ਸੀਗਾ ਠੀਕ ਹੈ ਜੀ ਤੇ ਉਸ ਨੂੰ ਦੇਖ ਕੇ ਲੋਕੀ ਪ੍ਰਭਾਵਿਤ ਹੁੰਦੇ ਸੀਗੇ ਉਸ ਤੋਂ ਬਾਅਦ ਫਿਰ ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਜਿਹੜਾ ਹੈਗਾ 1000 ਕਰੋੜ ਰੁਪਇਆ ਜਿਹੜਾ ਇਸ ਟਾਈਪ ਦਾ ਪਿਆ ਹੈ ਜਿਸ ਨੂੰ ਸਾਡਾ ਹੀ ਇੱਕ ਬੰਦਾ ਹੈਗਾ ਜੋ RBI ਵਿੱਚ ਚੇਂਜ ਕਰਵਾ ਸਕਦਾ ਹੈ